ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਆਪਣੇ ਘਰ ਦੇ ਵਿੱਚ pudina, dhaniya ਅਤੇ ਅਨਾਰਦਾਣੇ ਦੀ ਚਟਣੀ। ਇਹ ਚਟਣੀ ਬਹੁਤ ਹੀ ਟੇਸਟੀ ਤੇ ਚਟਪਟੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਜ਼ਿਆਦਾ ਸਵਾਦ ਲੱਗਦੀ ਆ ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਿਲਕੁਲ ਸੌਖੇ ਢੰਗ ਦੇ ਨਾਲ ਆਪਾਂ ਤੁਹਾਨੂੰ ਇਹ ਚਟਣੀ ਬਣਾਉਣੀ ਦੱਸਾਂਗੇ। ਬਹੁਤ ਹਾਜ਼ਮੇਦਾਰ ਚਟਣੀ ਹੁੰਦੀ ਹੈ ਜੀ। ਤੇ ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰੀ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਵੀਡੀਓ ਚੰਗੀ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਇੱਥੇ ਦੇਖੋ ਆਪਾਂ ਨੇ pudina ਲੈ ਲਿਆ ਹੈ, ਬਿਲਕੁਲ ਕੱਚਾ ਕੱਚਾ ਜਿਹਾ pudina ਆਪਾਂ ਲਿਆ ਹੈ, ਹਰਾ ਜਿਹਾ। ਤੇ ਡੰਡੀਆਂ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਕੱਚੀਆਂ ਜਿਹੀਆਂ ਸੀਗੀਆਂ ਉਹ ਆਪਾਂ ਪਾ ਲਈਆਂ ਨੇ, ਬਾਕੀ ਆਪਾਂ ਪੱਤੇ ਲੈ ਲਏ ਨੇ। ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਸਾਰੀਆਂ ਚੀਜ਼ਾਂ ਨੂੰ। ਜਿੰਨਾ ਆਪਣੇ ਕੋਲੇ pudina ਹੈ ਉਹਦੇ ਨਾਲੋਂ ਅੱਧਾ ਆਪਾਂ dhaniya ਲੈ ਲਿਆ ਹੈ, ਚਾਰ ਪੰਜ ਲੈ ਲਏ ਨੇ ਆਪਾਂ ਨਾਰਮਲ ਜਿਹੇ ਛੋਟੇ ਸਾਈਜ਼ ਦੇ ਪਿਆਜ਼। ਤੇ ਇੱਥੇ ਲਈਆਂ ਨੇ ਜੀ ਆਪਾਂ ਛੇ ਸੱਤ ਹਰੀਆਂ ਮਿਰਚਾਂ। ਇਹ ਮਿਰਚਾਂ ਜਿਹੜੀਆਂ ਬਹੁਤ ਜ਼ਿਆਦਾ ਕੌੜੀਆਂ ਨਹੀਂ ਹੈਗੀਆਂ, ਇਸ ਕਰਕੇ ਆਪਾਂ ਇੱਕ ਸੁੱਕੀ ਲਾਲ ਮਿਰਚ ਪਾਵਾਂਗੇ ਥੋੜ੍ਹੇ ਜਿਹਾ ਤਿੱਖੇਪਣ ਦੇ ਲਈ, ਕਿਉਂਕਿ ਚਟਣੀ ਜਿਹੜੀ ਹੈ ਫਿਕਲੀ ਫਿਕਲੀ ਜੀ ਵਧੀਆ ਨਹੀਂ ਲੱਗਦੀ। ਇੱਥੇ ਦੇਖੋ ਜੀ ਅਨਾਰਦਾਣੇ ਨੂੰ ਮੈਂ ਪੰਦਰਾਂ ਵੀਹ ਮਿੰਟ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ। ਮੈਂ ਦੋ ਚਮਚ ਭਿਉਂਤੇ ਸੀ, ਤੁਸੀਂ ਦੇਖ ਸਕਦੇ ਹੋ ਡਬਲ ਹੋ ਚੁੱਕਿਆ ਹੈ। ਇਹ ਪਾਣੀ ਆਪਾਂ ਕੱਢ ਦੇਵਾਂਗੇ। ਇੱਥੇ ਦੇਖੋ ਜੀ ਪਾਣੀ ਆਪਾਂ ਨੇ ਕੱਢ ਲਿਆ ਅਨਾਰਦਾਣੇ ਚੋਂ। ਸਭ ਤੋਂ ਪਹਿਲਾਂ ਆਪਾਂ ਅਨਾਰਦਾਣੇ ਨੂੰ ਕੁੱਟਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਔਖਾ ਕੁੱਟ ਹੁੰਦਾ ਆ। ਇਹਨੂੰ ਪਹਿਲਾਂ ਆਪਾਂ ਕੁੱਟ ਲਾਂਗੇ ਕੁੱਟ ਲਵਾਂਗੇ। ਆਪਾਂ ਨੇ ਅਨਾਰਦਾਨਾ ਪਹਿਲਾਂ ਕੁੱਟ ਕੇ ਕਰ ਲੈਣਾ ਹੈ ਜੀ ਤਿਆਰ, ਕਿਉਂਕਿ ਇਹ ਥੋੜ੍ਹਾ ਜਿਹਾ ਹਾਰਡ ਹੁੰਦਾ ਹੈ, ਇਸ ਕਰਕੇ ਇਹਨੂੰ ਭਿਉਣਾ ਵੀ ਪਹਿਲਾਂ ਬਹੁਤ ਜ਼ਰੂਰੀ ਆ। ਤੇ ਬਹੁਤ ਵਧੀਆ ਸੌਖੇ ਢੰਗ ਦੇ ਨਾਲ ਕੁੱਟ ਹੋ ਜਾਂਦਾ ਹੈ ਜੀ ਫਿਰ ਇਹ। ਇੱਥੇ ਦੇਖੋ ਜੀ ਆਪਾਂ ਨੇ ਅਨਾਰਦਾਨਾ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸ਼ੱਕਰ। ਤੁਸੀਂ ਗੁੜ ਵੀ ਲੈ ਸਕਦੇ ਹੋ, ਇੱਥੇ ਆਪਾਂ ਸ਼ੱਕਰ ਲਈ ਆ। ਇੱਥੇ ਦੇਖੋ ਜੀ ਇਹ ਮੋਟੇ ਵਾਲੀ ਸ਼ੱਕਰ ਸੀਗੀ, ਇਹ ਵਾਲੀ ਆਪਾਂ ਲੈ ਲਈ। ਇਹਦੀ ਜਗ੍ਹਾ ਤੇ ਤੁਸੀਂ ਥੋੜ੍ਹਾ ਜਿਹਾ ਟੁਕੜਾ ਗੁੜ ਦਾ ਵੀ ਲੈ ਸਕਦੇ ਹੋ। ਦੋ ਚਮਚ ਲਈ ਆਪਾਂ ਨੇ। ਇਹ ਚਟਣੀ ਆਪਾਂ ਤੁਹਾਨੂੰ ਖੱਟੀ ਮਿੱਠੀ ਚਟਪਟੀ ਜਿਹੀ ਬਣਾ ਕੇ ਦਿਖਾਵਾਂਗੇ ਅੱਜ। ਸ਼ੱਕਰ ਵੀ ਆਪਾਂ ਨਾਲ ਹੀ ਇਹਦੇ ਕੁੱਟ ਲਵਾਂਗੇ। ਇਹ ਲੋ ਜੀ ਆਪਾਂ ਸ਼ੱਕਰ ਵੀ ਇਹਦੇ ਵਿੱਚ ਮਿਲਾ ਲਈ ਆ। ਇੱਥੇ ਦੇਖੋ ਜੀ ਅਨਾਰਦਾਨਾ ਤੇ ਸ਼ੱਕਰ ਆਪਾਂ ਨੇ ਚੰਗੀ ਤਰ੍ਹਾਂ ਮਿਲਾ ਲਈ, ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਹਰੀਆਂ ਮਿਰਚਾਂ ਤੇ ਜਿਹੜੀ ਆਪਾਂ ਲਾਲ ਮਿਰਚ ਲਈ ਆ, ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਕੁੱਟ ਲਵਾਂਗੇ। ਜੇ ਤੁਹਾਡੇ ਕੋਲ ਹਰੀਆਂ ਮਿਰਚਾਂ ਤਿੱਖੀਆਂ ਹੈਗੀਆਂ ਨੇ ਤਾਂ ਤੁਸੀਂ ਦੋ ਤਿੰਨ ਪਾ ਲਿਓ। ਸਾਡੇ ਕੋਲ ਜਿਹੜੀਆਂ ਇਹ ਮਿਰਚਾਂ ਇਹ ਬਿਲਕੁਲ ਫਿੱਕੀਆਂ ਨੇ, ਇਸ ਕਰਕੇ ਆਪਾਂ ਨੂੰ ਲਾਲ ਮਿਰਚ ਲੈਣੀ ਪਈ ਆ। ਤੁਸੀਂ ਚਾਹੋ ਲਾਲ ਮਿਰਚ ਜਿਹੜੀ ਕੁੱਟੀ ਹੋਈ ਹੁੰਦੀ ਉਹ ਵੀ ਪਾ ਸਕਦੇ ਹੋ, ਲਾਲ ਮਿਰਚ ਪਾਊਡਰ ਥੋੜ੍ਹਾ ਜਿਹਾ, ਪਰ ਜਿਹੜਾ ਸਵਾਦ ਇਹ ਸਾਬਤ ਮਿਰਚ ਜਿਹੜੀ ਕੁੱਟ ਕੇ ਆਪਾਂ ਪਾਉਂਦੇ ਹਾਂ ਇਹਦਾ ਆਉਂਦਾ ਆ, ਉਹ ਪਾਊਡਰ ਦਾ ਨਹੀਂ ਹੁੰਦਾ, ਕਿਉਂਕਿ ਇਹ ਆਪਾਂ ਨੇ ਘਰੇ ਸੁਕਾਈਆਂ ਹੋਈਆਂ ਨੇ ਜੀ। ਇੱਥੇ ਆਪਾਂ ਨੇ ਮਿਰਚਾਂ ਵੀ ਕੁੱਟ ਲਈਆਂ ਨੇ, ਇਹਦੇ ਵਿੱਚ ਹੁਣ ਆਪਾਂ dhaniya pudina ਪਾ ਦੇਵਾਂਗੇ। ਲੋ ਜੀ ਆਪਾਂ ਹੁਣ dhaniya pudina ਵੀ ਚੰਗੀ ਤਰ੍ਹਾਂ ਕੁੱਟ ਲਵਾਂਗੇ।
ਇੱਥੇ ਦੇਖੋ ਜੀ, ਆਪਾਂ ਨੇ dhaniya pudina ਵੀ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਿਆ ਏ। ਤੁਸੀਂ ਇਸ ਚਟਣੀ ਨੂੰ ਮਿਕਸੀ 'ਚ ਬਣਾ ਸਕਦੇ ਹੋ, ਪਰ ਜਿਹੜਾ ਸਵਾਦ ਕੁੰਡੇ 'ਚ ਕੁੱਟੀ ਹੋਈ ਚਟਣੀ ਦਾ ਏ ਉਹ ਮਿਕਸੀ 'ਚ ਨਹੀਂ ਆਉਂਦਾ, ਕਿਉਂਕਿ ਕੁੰਡੇ ਵਿੱਚ ਆਪਾਂ ਇਸ ਤਰੀਕੇ ਦੇ ਨਾਲ ਕੁੱਟ-ਕੁੱਟ ਕੇ ਇਹਦੇ ਵਿੱਚੋਂ ਚੰਗੀ ਤਰ੍ਹਾਂ ਦੇ ਰਸ ਕੱਢਦੇ ਹਾਂ ਹਰ ਇੱਕ ਚੀਜ਼ ਦਾ ਜੋ ਵੀ ਆਪਾਂ ਪਾਉਂਦੇ ਆ, ਅਤੇ ਮਿਕਸੀ ਵਿੱਚ ਚੀਜ਼ ਜਿਹੜੀ ਹੈ ਵੱਢ ਹੋ ਜਾਂਦੀ ਹੈ, ਮਤਲਬ ਕਿ ਕੱਟ ਹੋ ਜਾਂਦੀ ਹੈ, ਉਹ ਜਿਹੜਾ ਸਵਾਦ ਨਹੀਂ ਆਉਂਦਾ, ਪਾਣੀ ਪਾਣੀ ਭਿੱਜੀ ਜਿਹੀ ਹੋ ਜਾਂਦੀ ਹੈ ਚੀਜ਼। ਸੋ ਤੁਹਾਡੀ ਮਰਜ਼ੀ ਹੈ, ਬਾਕੀ ਤੁਸੀਂ ਮਿਕਸੀ 'ਚ ਵੀ ਬਣਾ ਸਕਦੇ ਹੋ ਅਤੇ ਕੁੰਡੇ 'ਚ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਅਤੇ ਆਪਾਂ ਇੱਥੇ dhaniya pudina ਕੁੱਟ ਲਿਆ ਏ। ਇਹਦੇ ਵਿੱਚ ਹੁਣ ਆਪਾਂ ਜਿਹੜੇ ਪਿਆਜ਼ ਲਏ ਨੇ ਚਾਰ ਪੰਜ ਮੀਡੀਅਮ ਜਿਹੇ ਸਾਈਜ਼ ਦੇ, ਉਹ ਪਾ ਦੇਵਾਂਗੇ। ਇਹਦੇ ਵਿੱਚ ਆਪਾਂ ਦੋ ਤਿੰਨ ਕਲੀਆਂ ਜਿਹੀਆਂ ਜਿਹੜੀਆਂ ਲਸਣ ਦੀਆਂ ਪਾ ਲਾਂਗੇ। ਆਪਾਂ ਹੁਣ ਪਿਆਜ਼ ਤੇ ਲਸਣ ਵੀ ਕੁੱਟ ਲਵਾਂਗੇ। ਲਸਣ ਆਪਸ਼ਨਲ ਹੈ, ਜੇ ਤੁਸੀਂ ਪਾਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਇੱਕਦਮ ਹਾਜ਼ਮੇਦਾਰ ਜਿਹੀ ਚਟਣੀ ਬਣਦੀ ਆ। ਤੇ ਆਪਾਂ ਹੁਣ ਪਿਆਜ਼ ਵੀ ਚੰਗੀ ਤਰ੍ਹਾਂ ਦੇ ਨਾਲ ਕੁੱਟ ਲੈਣੇ ਨੇ। ਇੱਥੇ ਦੇਖੋ ਜੀ, ਆਪਾਂ ਨੇ ਪਿਆਜ਼ ਵੀ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਏ ਆ। ਜਦੋਂ ਪਿਆਜ਼ ਨਾ ਮਤਲਬ ਕੁੱਟ ਹੋ ਜਾਂਦੇ ਆ, ਉਸ ਤੋਂ ਬਾਅਦ ਪਿਆਜ਼ ਥੋੜ੍ਹਾ ਜਿਹਾ ਪਾਣੀ ਛੱਡ ਦਿੰਦੇ ਆ। ਸੋ ਲਾਸਟ ਵਿੱਚ ਧਿਆਨ ਗੱਲ ਜੀ, ਕਿਉਂਕਿ ਅੱਖਾਂ ਵਿੱਚ ਛਿੱਟੇ ਪੈਣ ਦਾ ਡਰ ਰਹਿੰਦਾ ਹੈ। ਆਪਾਂ ਨੇ ਇਹਦੇ ਵਿੱਚ ਮਿਰਚਾਂ ਵੀ ਕੁੱਟੀਆਂ ਹੋਈਆਂ ਨੇ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਨਮਕ। ਇੱਥੇ ਆਪਾਂ ਸੇਂਧਾ ਨਮਕ ਲਿਆ ਏ, ਥੋੜ੍ਹਾ ਜਿਹਾ ਪਾ ਦੇਵਾਂਗੇ ਜੀ ਆਪਾਂ ਇਹਦੇ ਵਿੱਚ ਕਾਲਾ ਨਮਕ। ਕਾਲੇ ਨਮਕ ਦੇ ਨਾਲ ਚਟਣੀ ਬਹੁਤ ਹੀ ਹਾਜ਼ਮੇਦਾਰ ਬਣਦੀ ਆ ਅਤੇ ਮਤਲਬ ਕਿ ਸਵਾਦ ਵੀ ਬਹੁਤ ਆਉਂਦਾ ਹੈ ਕਾਲੇ ਨਮਕ ਦਾ ਚਟਣੀ ਦੇ ਵਿੱਚ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਨਿੰਬੂ ਦਾ ਰਸ। ਆਪਾਂ ਇੱਦਾਂ ਕੱਟ ਕੇ ਇਹਦੇ ਬੀਜ ਜਿਹੜੇ ਹਟਾ ਦੇਵਾਂਗੇ। ਨਿੰਬੂ ਪਾਉਣ ਦੇ ਨਾਲ ਇੱਕ ਤਾਂ ਚਟਣੀ ਜਿਹੜੀ ਹੈ ਕਾਲੀ ਨਹੀਂ ਹੋਵੇਗੀ, ਇਸ ਤਰ੍ਹਾਂ ਹੀ ਇਹਦਾ ਜਿਹੜਾ ਰੰਗ ਹੈ ਬਰਕਰਾਰ ਰਹੇਗਾ ਹਫ਼ਤਾ ਦਸ ਦਿਨ, ਚਾਹੇ ਤੁਸੀਂ ਸਟੋਰ ਕਰਕੇ ਰੱਖ ਲਿਓ। ਅਤੇ ਇੱਕ ਤਾਂ ਇਹ ਮਤਲਬ ਕਾਲੀ ਨਹੀਂ ਹੋਵੇਗੀ ਅਤੇ ਬਿਲਕੁਲ ਵੀ ਖਰਾਬ ਨਹੀਂ ਹੋਵੇਗੀ। ਜਿੱਦਾਂ ਟੇਸਟ ਇਹਦਾ ਅੱਜ ਹੈ, ਇਸੇ ਤਰ੍ਹਾਂ ਦਾ ਟੇਸਟ ਇਹਦਾ ਦਸ ਦਿਨ ਬਾਅਦ ਵੀ ਹੋਵੇਗਾ, ਜੇ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ, ਠੀਕ ਹੈ ਜੀ। ਅਤੇ ਇੱਥੇ ਦੇਖੋ ਆਪਾਂ ਨਿੰਬੂ ਵੀ ਇਹਦੇ ਵਿੱਚ ਨਿਚੋੜ ਲਿਆ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਇੱਕ ਵਾਰੀ ਮਿਲਾ ਦਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨਮਕ ਅਤੇ ਨਿੰਬੂ ਦਾ ਰਸ ਜਿਹੜਾ ਹੈ ਚੰਗੀ ਤਰ੍ਹਾਂ ਦੇ ਨਾਲ ਚਟਣੀ ਵਿੱਚ ਮਿਲਾ ਲਿਆ ਹੈ। ਚਟਣੀ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ। ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਹੁਣ ਚਮਚ ਨਾਲ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਖੱਟੀ ਮਿੱਠੀ ਚਟਪਟੀ ਚਟਣੀ ਜਿਹੜੀ ਹੈ ਬਣ ਕੇ ਤਿਆਰ ਆ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਜੀ। ਹੁਣ ਇਹਨੂੰ ਆਪਾਂ ਕੱਢ ਲਵਾਂਗੇ ਜੀ ਇੱਕ ਡੋਂਗੇ ਦੇ ਵਿੱਚ। ਇਹ ਚਟਣੀ ਨੂੰ ਆਪਾਂ ਇੱਕ ਕੱਚ ਦੇ ਬਾਉਲ 'ਚ ਕੱਢਾਂਗੇ। ਕੱਚ ਦੇ ਬਾਉਲ ਵਿੱਚ ਜਿਹੜੀ ਚਟਣੀ ਆ ਬਿਲਕੁਲ ਵੀ ਖਰਾਬ ਨਹੀਂ ਹੁੰਦੀ ਅਤੇ ਇਸ ਚਟਣੀ ਨੂੰ ਤੁਸੀਂ ਹਫ਼ਤਾ ਦਸ ਦਿਨ ਲਈ ਸਟੋਰ ਕਰਕੇ ਰੱਖ ਸਕਦੇ ਹੋ।
ਇਹ ਚਟਣੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਪੇਟ ਸੰਬੰਧੀ ਬਿਮਾਰੀਆਂ ਨੂੰ ਠੀਕ ਕਰਦੀ ਹੈ, ਜਿਵੇਂ ਕਿ ਕਬਜ਼ ਵਗੈਰਾ, ਹਾਜ਼ਮ ਹਾਜ਼ਮੇ ਨੂੰ ਦਰੁਸਤ ਰੱਖਦੀ ਹੈ ਜੀ, ਲੀਵਰ ਸੰਬੰਧੀ ਬਿਮਾਰੀਆਂ ਨੂੰ ਠੀਕ ਕਰਦੀ, ਜਿਵੇਂ ਕਿ ਪੇਟ ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ, ਉਹ ਜਿਹੜੀ ਇਹਦੇ ਨਾਲ ਠੀਕ ਹੁੰਦੀ ਹੈ, ਕਿਉਂਕਿ ਇਹ ਠੰਡੀ ਤਾਸੀਰ ਦੀ ਚਟਣੀ ਹੁੰਦੀ ਹੈ। ਧਨੀਆ ਵੀ ਠੰਡੀ ਤਾਸੀਰ ਦਾ ਹੁੰਦਾ ਆ, pudina ਵੀ ਅਤੇ ਅਨਾਰਦਾਨਾ ਵੀ, ਠੀਕ ਹੈ ਜੀ। ਅਤੇ ਇਹ ਦੇਖੋ ਜੀ, ਆਪਣੀ ਚਟਣੀ ਬਣ ਕੇ ਤਿਆਰ ਹੋ ਚੁੱਕੀ ਆ। ਬਹੁਤ ਹੀ ਮਤਲਬ ਕਿ ਰਾਮਬਾਣ ਇਲਾਜ ਆ ਇਹ ਚਟਣੀ, ਬਹੁਤ ਆਪਾਂ ਨੂੰ ਸਾਰਿਆਂ ਨੂੰ ਖਾਣੀ ਚਾਹੀਦੀ ਹੈ। ਗਰਮੀਆਂ ਦੇ ਵਿੱਚ ਖਾਸ ਕਰਕੇ ਇਹ ਚਟਣੀ ਆਪਾਂ ਨੂੰ ਖਾਣੀ ਚਾਹੀਦੀ ਹੈ ਜੀ। ਹਰ ਰੋਜ਼ ਸ਼ਾਮ ਨੂੰ ਆਪਾਂ ਨੂੰ, ਮਤਲਬ ਕਿ ਸ਼ਾਮ ਨੂੰ, ਦੁਪਹਿਰ ਨੂੰ, ਸਵੇਰ ਨੂੰ, ਜਦੋਂ ਮਰਜ਼ੀ ਤੁਹਾਡਾ ਦਿਲ ਕਰੇ, ਇੱਕ ਚਮਚ ਦੇ ਗੇੜ ਆਪਾਂ ਨੂੰ ਇਹ ਚਟਣੀ ਲੈਣੀ ਚਾਹੀਦੀ ਆ। ਜੇਕਰ ਤੁਸੀਂ ਤੁਹਾਡੇ ਕੋਲ ਨਿੰਬੂ ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਇੱਕ ਚਮਚ ਸਿਰਕੇ ਦਾ ਵੀ ਪਾ ਸਕਦੇ ਹੋ। ਇਹਦਾ ਰੰਗ ਜਿਹੜਾ ਇਹ ਬਿਲਕੁਲ ਇਸੇ ਤਰੀਕੇ ਦੇ ਨਾਲ ਹਰਾ ਭਰਾ ਰਹੇਗਾ। ਹਾਂਜੀ, ਇੱਥੇ ਆਪਾਂ ਚਟਣੀ ਕੱਢ ਲਈ ਹੈ ਇੱਕ ਬਾਉਲ ਦੇ ਵਿੱਚ। ਚਟਣੀ ਆਪਣੀ ਬਣ ਕੇ ਹੋ ਚੁੱਕੀ ਤਿਆਰ, ਬਹੁਤ ਵਧੀਆ ਚਟਣੀ ਬਣ ਕੇ ਤਿਆਰ ਹੋਈ ਹੈ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਚਲੋ ਜੀ, ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।